ਲੈ ਵੀ ਹੋ ਗਈ ਪੇਡਿਆਂ ਦੀ ਚਕਾਈ ਸ਼ੁਰੂ। ਕੱਲ ਲਏ ਦੇ ਪੇਡੇ ਨੇ, ਅੱਜ ਦਾਣੇ ਮਾਨੇ ਲਾਣ। ਠੀਕ ਹੈ, ਪਏ ਐ ਚਾਰੇ, ਚੱਕੋ ਵੀ ਚੱਕੋ। ਲੈ ਵੀ ਤਾੜੀਆਂ ਨਾਲ ਰੀਬਨ ਕੱਟ ਕੇ ਸ਼ੁਰੂਆਤ ਹੋ ਗਈ।
ਨਿੰਬ ਕਹਿ ਰਹੇ, ਨਿੰਬ ਦੇ ਦੇ।
ਬਿੱਲੂ ਭਾਜੀ ਬੇਫਜ਼ੂਲ ਪੇਡਾ ਲਾ ਰਿਹਾ। ਤਾੜੀਆਂ ਨਾਲ ਸ਼ੁਰੂਆਤ ਕਰਦੀ ਉਹ। ਧਿਆਨ ਸਿੰਘ ਝਰਮੜੀ ਆ ਰਿਹਾ ਚੱਕੀ ਪੇਡਾ। ਬਾਈ ਜੀ ਕਰ ਕਮਲਾਂ ਨਾਲ ਲਾਣਾ ਆਇਆ। ਹਜੇ ਤਾਂ ਪੇਡੇ ਜੱਡਾ ਨਹੀਂ ਹੋਇਆ। ਬਿੱਲੂ ਨਾ ਬੁਲਾਵਾ। ਤਾਰਾ ਚੰਦ ਭਾਜੀ ਲੈ ਕੇ ਰੈਡੀ ਹੋ ਗਏ। ਗੈਲ ਗੋਬਰ ਖਾਦ ਵੀ ਜਾਰੀ ਹੈ। ਵੀਰੀ ਭਾਜੀ ਨਾਲ ਰੀਬਨ ਨਾਲ ਸ਼ੁਰੂਆਤ। ਥੋੜਾ ਪਿੱਛਾ ਕਰ ਲੈ, ਜਿਤਨਾ ਮਰਜ਼ੀ ਕਰ ਲੈ। ਹਾਂ ਚੱਲ ਵੀ ਪਿੱਛਾ ਕਰ ਲਿਆ।
ਪੈਪ ਪੂਪ ਲੈਣ ਵੀ ਦੇਖ ਲਿਓ।
ਪਾਈਪ ਲਾਈਨ ਤੋਂ ਇੱਧਰ ਨੂੰ ਹੈ।
ਮੈਂ ਪਾਈਪ ਲਾਈਨ
ਉਹ ਕਸੀ ਲੈ ਰਿਹਾ ਤਾਂ ਥੋੜਾ ਵਾ।
ਕਸੀ ਪਈ ਹੱਥ ਛੱਡਿਆ।
ਪਹਿਲਾਂ ਹੀ ਖੱਡਾ ਅੜ ਗਿਆ ਇਸ ਪਰ। ਬੀਰੀ ਬਾਬਾ ਨੇ ਵੀ ਜ਼ੋਰ ਮਾਰਿਆ।
ਲਓ ਜੀ ਵੀਰੀ ਆ ਗਿਆ, ਆ ਗਿਆ। ਦੇਖਿਓ ਅੰਕਲ ਜੀ ਇੱਧਰ ਨੂੰ ਆ ਜੀ। ਆ ਗਿਆ, ਆ ਗਿਆ, ਆ ਗਿਆ।
ਇੱਕ ਨਿੰਬਾ ਦੇ ਕਿਸ ਤਰ੍ਹਾਂ ਕੀ ਕੱਲ ਮੈਨੂੰ ਉਹ ਲੱਗ ਰਹੀ, ਕਿਆ ਲੱਗ ਰਹੀ? ਉਹ ਨਹੀਂ, ਜੋ ਵੀ ਹੈਗਾ ਇਹ ਵੀ ਇਸ ਨੂੰ ਡੂੰਗਾ ਕਰਨਾ ਪੈਣਾ, ਹਜੇ ਨਾ ਲਾਇਓ। ਕਰ ਲਾ ਲਿਆ ਵਾ।
ਆ ਖੜੀ ਸਾਡੀ ਪੌਦਿਆਂ ਵਾਲੀ ਰੇੜੀ।
ਮਾਰੇ ਫੋਨ। ਉਹ ਨਿੰਬ ਨਹੀਂ ਲੈ ਰਿਹਾ। ਬਿੱਲੀ ਬਹਿ ਜਾ ਜੇ ਯਾਰ, ਇੱਕ ਬਿੱਲੀ ਬਹਿ ਹੈਗੀ ਐ। ਬਸ ਜੋ ਨਹੀਂ ਕਰਦੇ ਬੰਦ।
ਹਾਂਜੀ ਵੀਰ ਜੀ।
ਚੱਲ ਰਿਹਾ ਕੰਮ, ਠੀਕ ਹੈ। ਕੰਕਰੀਟ ਕੇ ਜੰਗਲ ਮਾ ਪੇਡਿਆਂ ਦਾ ਕੰਮ ਚੱਲ ਰਿਹਾ ਹੈ। ਤੁਹਾਨੂੰ ਦਿਖ ਰਿਹਾ ਹੋਣਾ ਚਾਰੇ ਪਾਸੇ। ਪਿੱਛੇ ਵੀ ਦੇਖੋ, ਇੱਧਰ ਵੀ ਕੰਕਰੀਟ ਕੇ ਜੰਗਲ ਖੜੇ ਹੋ ਗਏ ਬਾਈ, ਤਾਂ ਕਰਕੇ ਉਹ ਲਾਣੇ ਪਏ। ਜਿਹੜੇ ਲਾਏ ਵੇ ਪਹਿਲਾਂ ਉਹ ਵੀ ਠੀਕ ਕਰ ਰਹੇ ਆਪਾਂ। ਇਹ ਹੋਇਆ ਵਾ ਨਾ ਜੀ, ਇਹ ਠੀਕ ਕਰ ਰਹੇ ਛੋਕਰੇ। ਝਾੜੀਆਂ ਵਾਲਾ ਬੰਦਾ ਆ ਗਿਆ। ਇੱਕ ਹੀ ਸੇਵਾ ਝਾੜੀਆਂ ਕੀ ਹੈ, ਹੋਰ ਕੋਈ ਕੰਮ ਨਹੀਂ ਕਰ ਸਕਦਾ ਇਹ। ਚਲੋ ਲਾਓ ਬਈ।
ਰੱਸੀ ਮੰਗਾਣੀ।
ਕਹਾਂ ਬਿੱਲੂ ਬਿੱਲਾ ਜਾਮ। ਠੀਕ ਹੈ ਮਾਸੜੀ, ਚੱਲ ਰਿਹਾ ਕੰਮ ਠੀਕ, ਲੇਬਰ ਕਰ ਰਹੀ।
ਲੇਬਰ ਵਧੀਆ ਕੰਮ ਕਰ ਰਹੀ ਹੈ।
ਹਾਂ।
ਪ੍ਰਣ ਲਿਆ ਵਾ ਪ੍ਰਣ ਤੋਂ ਬੂਟੇ ਲਾਣੇ।
ਰੇੜੀ ਵੀ ਦਿਖਾ ਦੇ, ਰੇੜੀ ਵਾਲੀ ਉਹਦੇ ਕਰਨੀ।
ਦੋਏ ਸੁਖਵਿੰਦਰ ਲਾ ਦੇ, ਦੱਬੇ ਨਾ ਐਨ ਸਮਾਰ ਗਿਆ।
ਕਹਿੰਦੇ ਟੱਬਰ ਟੱਬਰ ਕੇ ਹੋਏ ਕਿੱਥੇ ਬੀਜਾ ਲਗਾ ਮੈंने ਕਿਹਾ ਚਾਰਾਂ ਲੱਗ ਰਿਹਾ।
ਯੋਰ ਵੀ ਲਾ ਦੇ ਸੁਖਵਿੰਦਰ। ਚੱਲ ਵੀ ਲਾ ਕਮਲੇ ਪੇਡਾ ਕਰ ਕਮਲਾ ਨਾਲ। ਕਮਲਾ ਪੇਡਾ ਲਾ ਰਿਹਾ ਆਪਣੇ ਕਰ ਕਮਲਾ ਨਾਲ। ਇਹ ਲੈ ਕਰ ਕਮਲਾ ਨਾਲ ਲਾ ਰਿਹਾ ਦੇਖ।
ਵੌਇਸ ਓਵਰ ਹੋਏਗਾ, ਇਹਨਾਂ ਤੋਂ ਬੋਲ ਸਕਦਾ।
ਇਹ ਲੈ ਚੱਲ।
ਪੱਥਰ ਹੈ ਬਾਈ, ਪੱਥਰ ਹੈ, ਪੱਥਰ ਹੈ, ਪੱਥਰ ਹੈ।
ਇਹ ਪੱਥਰ ਆ ਗਿਆ ਬੜਾ ਤਗੜਾ। ਮਾਨਾ ਨਿਊ ਕਰਨਾ ਹੋਰ ਕਰੇਗਾ।
ਬਾ ਬਹੁਤ ਹੈ ਫਿਰ।
ਜਾਣਦੇ ਜਾਣਦੇ।
ਕੱਢਣਾ ਵੀਰ, ਇੱਥੇ ਰੱਖ ਦੇ ਉੱਪਰ ਕੱਢਣਾ ਆ ਮਿੱਟੀ ਨਾ ਕੱਢ, ਬਹੁਤ ਡੂੰਘਾ ਰਹਿਣਾ। ਵਾਹ ਰੇ ਕੈਂਪਰ ਲੈ ਤੂੰ ਬਹੁਤ ਤੇਰਾ ਤੇਰਾ ਧੰਨ ਧੰਨਵਾਦ ਆ ਵਾਹ। ਫਿਰ ਦੋ
ਰੁਕ ਜਾ, ਰੁਕ ਜਾ।
ਓ ਇੱਕ ਗਲਾਸ ਪਾਣੀ ਲਿਆ, ਮੈਂ ਪਾਣੀ ਪਾਣਾ।
ਇੱਕ ਅੱਗੇ ਜਾਣ ਕੋਲ।
ਉਹ ਆ ਗਿਆ ਬਿੱਲੀ ਓਏ।
ਉਹ ਇੱਕ ਅੱਧੇ ਬੰਚ ਕਰਨਾ ਪਰਾਂ ਰਹਿ ਗਏ ਟੋਲੇ ਵਾਲੇ ਕਿੱਧਰ ਹੀ ਹੋਰ ਚਾ ਬੰਚ ਕੱਢ ਲੈ।
ਬਾ ਬਾ ਬਾ।
ਸਾਰੀ ਨੀਤ ਨਹੀਂ ਹੈ, ਕੱਢੋ ਬਾਹਰ।
ਚੱਲ ਚੱਕ ਚੱਕ।
ਹਰਾ ਹੋ ਜਾਏ। ਇਹ ਬਿੱਲੂ ਨੇ ਡੱਕਾ ਵੀ ਗੈਲ ਲਾ ਦਿਆ ਕਰੀ, ਉਹ ਹਰਾ ਹੋ ਜਾਏ ਇੱਥੇ ਪਹਿਲਾਂ।
ਪਹਿਲਾਂ ਹੋ ਜਾਏਗਾ ਹਰਾ ਮਨ।
ਚੱਲ ਪਾ ਵੀ।
ਮਿੱਟੀ ਪਾਓ ਬਈ।
ਹਾਂ ਗਿਆ।
ਪੱਥਰ ਨਾ ਪਾਇਓ। ਤੂੰ ਵੀ ਮੰਨੇ ਜਿਹੜੇ ਬਾਹਰ ਨੂੰ ਆ ਰਹੇ, ਇੱਧਰ ਨੂੰ ਨੀਚੇ ਡਾਊਨ ਹੈ।
ਪਾਵਾਂ। ਹਾਂ, ਡਾਉਣ ਵਾਲੇ ਵਾ ਕਰ ਲੈ।
ਇੰਨਾ ਹੀ ਗੱਲ ਕਰ ਰਿਹਾ, ਇਹ ਡਾਊਨ ਵਾਲੇ।
ਪਿੱਛੇ ਬਾਅਦ ਮਾ।
ਗੱਡੀ ਵਾਲੇ ਰੋਕ ਲੈ।
ਚੱਲ। ਇਹ ਦੇਖ ਐਡੇ ਐਡੇ ਪੱਥਰ ਨਿਕਲ ਰਹੇ ਆ।
ਨਾ ਪਹਿਲਾਂ ਕਸੀ ਗਿਆ, ਪੱਥਰ ਆ ਰਹੇ ਆ ਮੈਂ ਪਿਆ।
ਆਜੋ ਆਜੋ, ਲਾ ਦਿਓ। ਲਿਆ ਬਈ, ਉਹ ਲਿਆ।
ਬਾਈ ਪੂਰਾ ਜ਼ੋਰ ਲਾਇਆ ਵਾ।
ਉਹ ਜੇਸੀਬੀ ਪੱਥਰਾਂ ਨੂੰ ਪਾੜ ਰਹੀ ਹੈ, ਪੱਥਰਾਂ ਨੂੰ। ਝੋਟੀ ਜੇਸੀ ਪੋਪਲੈਨ ਪੱਥਰਾਂ ਨੂੰ ਪਾੜ ਰਹੀ ਬਈ, ਪੱਥਰਾਂ ਨੂੰ, ਤਾਂ ਕਰਕੇ ਟਾਈਮ ਲੱਗ ਰਿਹਾ ਮੈਨੂੰ। ਹਮ ਸੇ ਦੇਖ ਰਹੇ ਹੋਣੇ ਵੀ ਘੁੰਮ ਰਿਹਾ ਨਹੀਂ ਹੈ, ਘੁੰਮ ਰਿਹਾ ਤੇ ਪਤਾ ਮੈਨੂੰ ਕਿਉਂ ਨਹੀਂ ਘੁੰਮ ਰਿਹਾ।
ਪੂਰਾ ਪੰਜ ਗਿਣ ਕੇ ਹੋਰ ਲਾ ਦੇ ਬਸ ਫਿਰ ਚੱਲਾਂਗੇ।
ਹਜੇ ਪੱਥਰ ਹੈ ਯਾਰ।
ਯਾਰ ਖੱਡਾ ਤਾਂ ਬਹੁਤ ਆਪੇ ਲੈ ਕੰਮ
ਉਹ ਲੈ ਡੰਡਾ ਲਾ। ਮੂੰਹਾਂ ਪਾ ਦੇ ਤੇਰਾ। ਤੂੰ ਡੰਡਾ ਨਹੀਂ ਹੈ ਕੋਈ।
ਲਿਆ।
ਬੋਲੀ ਤਾਂ।
ਹੋਰ
ਯੋ ਲੈ ਯੋ
ਆ ਲੈ ਬਈ, ਇਹ ਜਿਹੜੇ ਰੋਡ ਕੇ ਲਾਗ ਲਾਗ ਇੱਧਰ ਪਰਲੀ ਸਾਈਡ ਪੇਡੇ ਦਿਖ ਰਹੇ ਹੈ ਨਾ, ਇਹ ਅੱਜ ਤੇ ਵੀਹ ਬਾਈ ਸਾਲ ਪਹਿਲਾਂ ਲਾਏ ਤੇ ਰੋਡ ਕੇ ਦੋਨੋਂ ਸਾਈਡ ਲਾਏ ਤੇ ਇੱਕ ਸਾਈਡ ਸਿਰੇ ਤੱਕ ਰਹਿ ਗਏ, ਦੂਸਰੇ ਸਾਈਡ ਇਹ ਸਰਕਾਰ ਰੋਡ ਚੌੜਾ ਕਰਨ ਲੱਗੀ ਦੀ, ਜਿਸ ਸਾਈਡ ਆਪਾਂ ਲਾ ਰਹੇ ਹੈ। ਗਟਕਾ ਗੁਟਕਾ ਸਭ ਪੈ ਗਿਆ ਤਾਂ ਪਤਾ ਨਹੀਂ ਕਿਆ ਹੋਇਆ, ਪ੍ਰੋਜੈਕਟ ਉਹ ਬੰਦ ਹੋ ਗਿਆ ਜਾਂ ਅੱਜ ਤਾਂ ਹੀ ਉਹ ਮੈਨੂੰ ਖੱਡੇ ਖੋਦਣੇ ਬੜੀ ਦਿੱਕਤ ਆ ਰਹੀ ਕਿ ਨੀਚੇ ਗਟਕਾ ਪਿਆ ਵਾ, ਇਹ ਬਰਮਾ ਚੱਲਦਾ ਨਹੀਂ ਹੈ, ਬਹੁਤ ਦਿੱਕਤ ਆ ਰਹੀ ਹੈ, ਪੱਥਰ ਹੀ ਪੱਥਰ ਨਿਕਲ ਰਿਹਾ, ਤਾਂ ਕਰਕੇ ਟਾਈਮ ਲੱਗ ਰਿਹਾ ਪੇਡੇ ਲਾਣੇ ਮਾ।
ਤਾਰ ਦੇ ਫਿਰ।
ਪਰ ਅੱਜ ਆਪਾਂ ਜਿਤਨੇ ਕੁ ਲਗੇ ਲਾਏ, ਬਾਕੀ ਕੱਲ੍ਹ ਨੂੰ ਲਾਵਾਂਗੇ।
ਚਲਾ।
ਪੱਥਰ ਬਹੁਤ ਨਿਕਲ ਰਿਹਾ। ਇਹ ਦੇਖੋ ਕਿੱਡੇ ਕਿੱਡੇ ਪੱਥਰ ਹੈ, ਨੀਰਾ ਪੱਥਰ ਨਿਕਲ ਰਿਹਾ ਨੀਚੇ ਦੇ।
ਸਭ ਤੋਂ ਜ਼ਿਆਦਾ ਬਲੌਗਰ ਸਾਹਿਬ ਨੇ ਲਾਏ ਆ ਬਾਈ, ਸਭ ਤੋਂ ਜ਼ਿਆਦਾ ਮਿਹਨਤ ਕਰੀ ਨੇ
ਉਹਦੇ ਕਿਤਨੇ ਪਏ ਪੱਥਰ ਇਕੱਠੇ ਹੋਏ, ਇੱਕ ਖੱਡੇ ਮਾ ਤੇ ਤੀਹ ਤੀਹ ਚਾਲੀ ਚਾਲੀ ਪੱਥਰ ਨਿਕਲ ਰਹੇ ਆ, ਤਾਂ ਕਰਕੇ ਟਾਈਮ ਬਹੁਤ ਲੱਗ ਰਿਹਾ।
ਬਹੁਤ ਜ਼ਿਆਦਾ।
ਪਰ ਆਪਾਂ ਲਾ ਕੇ ਜਾਏਂਗੇ, ਦੋ ਦਿਨ ਲੱਗ ਜਾਏ ਆ, ਸਾਰੇ ਪੇਡੇ ਲਾਣੇ ਆ।
ਜ਼ੋਰ ਵੱਜ ਰਿਹਾ ਦੇਖ।
ਐ ਪੱਥਰ ਕਹਿ ਰਹੇ ਆਪਾਂ ਨਹੀਂ ਹਟਦੇ, ਆਪਾਂ ਕਹਿ ਰਹੇ ਆਪਾਂ ਨਹੀਂ ਹਟਦੇ। ਮੈਂ ਕਿਹਾ ਜੋ ਮਰਜ਼ੀ ਹੋ ਜਾਏ, ਟਾਈਮ ਜਿੰਨਾ ਪੱਥਰ ਕੱਢ ਕੇ ਛੱਡਣਾ ਸਾਨੂੰ, ਪੇਡਾ ਲਾ ਕੇ ਹਟਣੇ ਆ। ਕਹਾਵਤ ਸੱਚ ਕਰ ਦੇਣੀ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ।
ਇਹ ਬਾਈ ਤਾਂ ਦੱਸ ਵਾਲਾ।
ਇਹ ਕੰਮ ਉਰੇ ਹੋ ਰਿਹਾ, ਇਹ ਸਾਰੇ ਦਰਖਤ ਪੱਥਰਾਂ ਦਾ ਸੀਨਾ ਪਾੜ ਕੇ ਉੱਗੇਂਗੇ, ਥੱਲੇ ਵੀ ਪੱਥਰ ਹੈ ਸਾਈਡਾਂ ਮਾ, ਪਰ ਮੈਂ ਪੱਟ ਪੱਟ ਕੇ ਆਪਾਂ ਲਾ ਦੇਣੇ।
ਪਰ ਮਾਰ ਉਲਟਾ ਸਿੱਧਾ ਕਰਕੇ
ਤਾਰਾ ਚਾਂਜੀ ਆਏ ਕਰੇ, ਲੈ ਮੈਂ ਮਾਰਾਂ ਜ਼ੋਰ, ਮਾ ਤੂੰ ਮਾਰ।
ਭੈਣ ਚੋਦ ਕੀ ਬਣਾ ਪੱਥਰ
ਬਹੁਤ ਪੱਥਰ ਦਾ ਬਾਈ, ਪਰ ਆਪਾਂ ਚਲੇ ਰਹੇ ਮਾ ਜਿਤਨੇ
ਦੇਖ
ਇਹ ਉਹ ਦੇਖ।
ਲਗੇ ਅੱਜ ਲਗੇ ਕੱਲ੍ਹ ਨੂੰ ਲੱਗੇਗੇ, ਲਾ ਦੇਣੇ ਪੂਰੇ।
ਹਾਂ, ਤਾਰਾ ਜੀ ਲੱਗ ਰਹੇ ਹੈ।
ਤਾਰਾ ਜੀ ਪੱਥਰਾਂ ਨਾਲ ਕੁੰਡੇ ਪਏ ਨੇ,
ਤਾਰਾ ਜੀ ਨੇ ਆਪਣਾ ਪੂਰਾ ਜ਼ੋਰ ਲਾ ਦਿਆ ਪੱਥਰ ਕੱਢਣੇ ਵਾ।
ਪੱਥਰਾਂ ਨਾਲ ਕੁੰਡੇ ਪਏ ਨੇ।
ਆ ਗਏ ਆ ਗਏ ਪੱਥਰ। ਨਾ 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 ਨਾ, ਉਹ ਤਾਂ ਗੁਰਦੁਆਰੇ ਕੀ ਹੈ, ਇਹਨਾਂ ਨਿਆਣਿਆਂ ਪਾ ਭੇਜਣੇ
ਛੱਤੀ ਸੌ ਕੀ ਤੋਂ ਦੇ ਦੇਗਾ। ਜਾ ਫਿਰ ਮੈਂ ਆ ਜਾਵਾਂਗਾ ਲੈਣ।
ਮੇਰਾ ਨੇਰੇ ਬਾਅਦ ਸੱਤ ਸੌ ਰੋਟੀ ਮਿਲ ਜਾਵਾ।
ਇਹ ਅੱਜ ਦਾ ਹਮਾਰਾ ਲਾਸਟ ਪੇਡਾ ਬਾਈ, ਬਾਕੀ ਕੱਲ ਨੂੰ ਲਾਵੇਂਗੇ।
ਹਨੇਰਾ ਹੋ ਗਿਆ ਬਹੁਤ।
ਹਨੇਰਾ ਹੋਣ ਲੱਗ ਗਿਆ ਜਾਂ ਬਸ ਇਸ ਤੇ ਬਾਅਦ ਪੇਡੇ ਲਾਏ ਨਹੀਂ ਕਰਦੇ ਸਿਆਣੇ ਕਹਾਂ ਵੀ ਦੋ ਵਕਤ ਮਿਲ ਗਏ, ਇਸ ਕਰਕੇ ਅੱਜ ਦਾ ਹਮਾਰਾ ਲਾਸਟ ਪੇਡਾ।
ਬੂਟੇ ਸੋ ਰਹੇ ਹੈ। ਚਲੋ ਬਈ,
ਲਿਆ ਮਿੱਟੀ ਲਿਆ ਬਾਈ ਉਸ ਮਾਰੇ, ਉਹ ਉਸ ਮੈਂ ਚੱਕ ਲਿਆ, ਹੁਣ ਜ਼ਿਲ੍ਹਿਆਂ ਗੱਲ ਚੱਕ ਲਿਆ।
ਚਲੋ ਜੀ। ਕਤੀ ਲੈਣਾ
ਲੈ ਡੱਕਾ ਲਿਆ ਡੱਕਾ। ਚਲਣ ਦੇ ਚਲਣ ਦੇ ਚਲਣ ਦੇ। ਇਹ ਹੈਗਾ
ਹੈਗਾ।
ਬਸ। ਹਾਂ
ਹਰਪੀ ਲੈ ਕਹਦੇ ਬਾਏ ਬਾਏ।
ਲਓ ਜੀ, ਉਹ ਪੇਡਾ ਲਾ ਕੇ ਆਪਾਂ ਲਾਸਟ। ਇੱਤੇ ਬਾਅਦ ਫਿਰ ਸਾਰੇ ਪੇਡਿਆਂ ਮਾ ਪਾਣੀ ਪਾਣਾ, ਪਾਣੀ ਪਾਇਆ, ਆਪਣੇ ਹਥਿਆਰ ਕਰੇ ਇਕੱਠੇ ਵੀ ਟਾਈਮ ਹਨੇਰਾ ਹੋਣ ਲੱਗਿਆ ਦਾ ਵੀ ਚਲੋ ਇਹ ਲਾਣੇ ਕਰਿਆ ਬੰਦ। ਉਸ ਤੋਂ ਬਾਅਦ ਸਾਰੇ ਪੇਡਿਆਂ ਮਾ ਪਾਣੀ ਪਾਇਆ, ਪਾਣੀ ਪਾਉਂਦਿਆਂ ਨੂੰ ਐਨ ਗੁੱਪ ਹਨੇਰਾ ਹੋ ਗਿਆ। ਫਿਰ ਆਪਾਂ ਆਪਣੀ ਚੱਕੀ ਰੇਹੜੀ ਵਾਪਸ ਆ ਗਏ।
ਕੰਮ ਕਰਿਆ ਏ, ਜਿਤਨੇ ਲਗੇ ਲਾਇਆ ਏ, ਬਾਕੀ ਕੱਲ੍ਹ ਨੂੰ ਦੇਖेंगे। ਹਨੇਰਾ ਹੋ ਗਿਆ ਬਹੁਤ ਜ਼ਿਆਦਾ, ਟ੍ਰੈਫਿਕ ਚੱਲ ਗਈ। ਮਨ ਤੋਂ ਅੱਜ ਪੱਥਰਾਂ ਵਾਲੇ ਕੰਮ ਨੇ ਬਹੁਤ ਤੰਗ ਕਰਿਆ। ਬਾਕੀ ਓਕੇ, ਬਾਏ ਬਾਈ। ਜਿਤਨਾ ਹੋ ਸਕਾ ਪਰਿਆਵਰਨ ਵਾਸਤੇ ਬੂਟੇ ਲਾਓ, ਪਰਿਆਵਰਨ ਨੂੰ ਬਚਾਓ, ਜ਼ਰੂਰੀ ਹੈ।